ਅੱਜ ਆਜ਼ਾਦੀ ਦਿਹਾੜੇ ਮੌਕੇ ਤੁਸੀਂ ਪ੍ਰੋਟੈਸਟ ਕਰ ਰਹੇ ਹੋ, ਜਸ਼ਨਾਂ 'ਚ ਸ਼ਾਮਲ ਕਿਉਂ ਨਹੀਂ ਹੋਏ?
ਜਸ਼ਨ ਤਾਂ ਉਹ ਲੋਕ ਮਨਾਉਂਦੇ ਆ ਜਿਹੜੀ ਕੁਝ ਲੋਕਾਂ ਦੀ ਆਜ਼ਾਦੀ ਆਈ ਆ। ਅੱਜ ਪਚਾਸੀ ਪਰਸੈਂਟ ਲੋਕ, ਚਾਲੀ ਪਰਸੈਂਟ ਤਾਂ ਲੋਕ ਉਹ ਨੇ ਜਿਹੜੇ ਫੁੱਟਪਾਥਾਂ ਤੇ ਸੌਂਦੇ ਨੇ, ਉਹਨਾਂ ਵਾਸਤੇ ਕੋਈ ਆਜ਼ਾਦੀ ਨਹੀਂ। ਹਰ ਵਾਰੀ ਸਾਡਾ ਪ੍ਰਧਾਨ ਮੰਤਰੀ ਜਨਤਕ ਪ- ਵੰਡ ਪ੍ਰਣਾਲੀ ਹੈ ਜਿਹੜੀ, ਉਹ ਵਧਾ ਰਿਹਾ। ਜੇ ਇੱਥੇ ਆਜ਼ਾਦੀ ਹੋਵੇ, ਉਹ ਲੋਕਾਂ ਨੂੰ ਪੂਰਾ ਮੰਨ ਲਓ ਬਦਲਵੀਆਂ ਸਹੂਲਤਾਂ ਮਿਲਦੀਆਂ ਹੋਣ, ਤਾਂ ਇੱਥੇ ਉਹ ਜਨਤਕ ਵੰਡ ਪ੍ਰਣਾਲੀ ਖਤਮ ਕਰਨੀ ਚਾਹੀਦੀ ਹੈ, ਵਧਾਉਣ ਦੀ ਲੋੜ ਨਹੀਂ ਪੈਂਦੀ। ਪਰ ਪ੍ਰਧਾਨ ਮੰਤਰੀ ਅੱਜ ਬ- ਹਰ ਵਾਰੀ ਕਹਿੰਦਾ ਵੀ ਇੰਨੇ ਲੋਕਾਂ ਨੂੰ ਅਸੀਂ ਫ੍ਰੀ ਰਾਸ਼ਨ ਹੋਰ ਦੇਵਾਂਗੇ। ਇਹਦਾ ਮਤਲਬ ਵੀ ਉਹਨਾਂ ਖਾਤਰ ਆਜ਼ਾਦੀ ਨਹੀਂ ਆਈ। ਉਹਨਾਂ ਨੂੰ ਕੋਈ ਲਾਈਟ ਦੀ ਸਹੂਲਤ ਨਹੀਂ, ਕੋਈ ਖਾਣ ਪੀਣ ਦੀ ਸਹੂਲਤ ਨਹੀਂ, ਕੋਈ ਉਹਨਾਂ ਦਾ ਇਲਾਜ ਨਹੀਂ, ਕੋਈ ਉਹਨਾਂ ਦੇ ਖਾਤਰ ਮੰਨ ਲਓ ਵੀ ਜਿਹੜੀ ਵਿੱਦਿਆ ਉਹ ਨਹੀਂ। ਇਸ ਕਰਕੇ ਜਿਹੜੀ ਅਸੀਂ ਉਹਨੂੰ ਗਿਣਦੇ ਹਾਂ ਵੀ ਉਹ ਨਕਲੀ ਆਜ਼ਾਦੀ ਹੈ, ਉਹ ਕੁਝ ਬੰਦਿਆਂ ਖਾਤਰ ਆਜ਼ਾਦੀ ਹੈ। ਅੱਜ ਜੇ ਇੱਥੇ ਸਭ ਵਾਸਤੇ ਕਾਨੂੰਨ ਬ- ਬਣ- ਬਣਦਾ ਹੋਵੇ, ਇੱਕੋ ਜਿਹਾ ਕਾਨੂੰਨ ਮਿਲਦਾ ਹੋਵੇ, ਤਾਂ ਕਿੰਨੇ ਬੁੱਧੀਜੀਵੀ ਨੇ, ਕਿੰਨੇ ਅੱਜ ਇਕੱਲੇ ਸਿੱਖਾਂ ਨੂੰ ਛੱਡ ਕੇ ਵੀ ਕਿੰਨੇ ਲੋਕ ਨੇ ਜਿਹੜੇ ਜੇਲ੍ਹਾਂ 'ਚ ਬੈਠੇ ਨੇ। ਜਿਹੜੇ ਲੋਕਾਂ ਨੇ ਸਾਨੂੰ, ਉਹਨਾਂ ਨੇ ਕੋਈ ਸਰਕਾਰ ਤੇ ਗੋਲੀ ਨਹੀਂ ਚਲਾਈ। ਉਹਨਾਂ ਨੇ ਇੱਕ ਕਲਮ ਨਾਲ ਦੱਸਿਆ ਵੀ ਇਹ ਤਿੰਨ ਕਾਲੇ ਕਾਨੂੰਨ ਕਾਨੂੰਨ ਜਿਹੜੇ ਸਰਕਾਰ ਲੈ ਕੇ ਆਈ ਸੀ, ਵੀ ਜੇ ਆਹ ਕਾਨੂੰਨ ਇੱਥੇ ਲੋਕਾਂ ਤੇ ਲਾਗੂ ਹੋ ਗਏ ਤਾਂ ਲੋਕਾਂ ਦਾ ਘਾਣ ਕਰਨਗੇ, ਜਿਹੜੇ ਲੋਕ ਰੋਟੀ ਖਾਂਦੇ ਉਹ ਰੋਟੀ ਤੋਂ ਮੁਹਤਾਜ ਹੋ ਜਾਣਗੇ। ਪਰ ਉਹ ਲੋਕ ਸਰਕਾਰ ਨੇ ਚੱਕ ਕੇ ਉਹ ਅੱਜ ਤੱਕ ਜੇਲ੍ਹਾਂ 'ਚ ਨੇ, ਜਿਹੜੇ ਜ਼ਮਾਨਤ ਵੀ ਨਹੀਂ ਹੋਈ। ਇਹ ਕਿਹੜੇ ਲੋਕ ਕਹਿੰਦੇ ਵੀ ਆਜ਼ਾਦੀ ਆ ਗਈ?
ਨਹੀਂ, ਜਿਹੜੀਆਂ ਕੁਰਬਾਨੀਆਂ ਦੇ ਕੇ ਆਜ਼ਾਦੀ ਲਈ, ਤੁਹਾਨੂੰ ਲੱਗਦਾ ਨਹੀਂ ਉਹ ਆਜ਼ਾਦੀ ਹੈਗੀ ਆ ਇਹ?
ਉਹ ਤਾਂ ਪਹਿਲਾਂ ਹੀ ਪੜਦਾ ਪਤਾ ਉਹ ਆਜ਼ਾਦੀ ਦੇ ਤਾਂ ਭਗਤ ਸਿੰਘ ਹੋਰੀ ਤੀ, ਉਹ ਤੇਈ ਸਾਲ ਦੀ ਉਮਰ ਦੇ ਵਿੱਚ ਹੀ ਫਾਂਸੀਆਂ ਚੜ ਗਏ। ਪਰ ਉਹ ਗਾਂਧੀ ਜਿਹੜਾ ਚਰਖਾ ਚਲਾਉਂਦਾ ਸੀ, ਉਹ ਗਾਂਧੀ ਦੇ ਹੱਥ ਦਿੱਤੀ ਵੀ ਗਾਂਧੀ ਨੇ ਚਰਖਾ ਚਲਾ ਕੇ ਆਜ਼ਾਦੀ ਲਿਆਂਦੀ। ਇਸ ਕਰਕੇ ਜਿਹੜੇ ਲੋਕ ਕੁਰਬਾਨੀਆਂ ਵਾਲੇ ਤੇ ਜਿਹੜਾ ਭਗਤ ਸਿੰਘ ਦਾ ਸੁਪਨਾ ਸੀ, ਉਹ ਕਹਿੰਦੀ ਮਨੁੱਖ ਦੇ ਹੱਥੋਂ ਮਨੁੱਖ ਦੀ ਲੁੱਟ ਨਾ ਹੋਵੇ, ਸਭ ਨੂੰ ਇੱਥੇ ਬਰਾਬਰਤਾ ਮਿਲੇ। ਪਰ ਉਹ ਅੱਜ ਵੀ ਹੁੰਦੀ ਹੈ, ਅੱਜ ਵੀ ਉਹ ਲੋਕ ਬਰਾਬਰਤਾ ਨਹੀਂ ਹੈਗੀ, ਅੱਜ ਵੀ ਉਹ ਲੋਕ ਦੱਬੇ ਕੁਚਲੇ ਜਾਂਦੇ ਨੇ। ਅੱਜ ਮਜ਼ਦੂਰਾਂ ਤੇ ਹਮਲੇ ਹੋ ਰਹੇ ਨੇ, ਕਿਸਾਨਾਂ ਤੇ ਹਮਲਾ ਹੋ ਰਹੇ ਨੇ। ਅੱਜ ਤਾਂ ਕੋਈ ਉਹਨਾਂ ਦੀ ਥਾਣੇ ਤੇ ਦਰਖਾਸਤ ਲਿਖਣ ਨੂੰ ਤਿਆਰ ਨਹੀਂ।
ਅੰਗਰੇਜ਼ਾਂ ਦੀ ਸਰਕਾਰ ਤੇ ਹਿੰਦੁਸਤਾਨ ਦੀ ਅੱਜ ਦੀ ਸਰਕਾਰ ਦੇ ਵਿੱਚ ਕੋਈ ਫਰਕ ਨਹੀਂ ਲੱਗ ਰਿਹਾ ਤੁਹਾਨੂੰ?
ਪਹਿਲਾਂ ਅੰਗਰੇਜ਼ ਕਾਲੇ ਚਿੱਟੇ ਤੀ, ਹੁਣ ਕਾਲੇ ਨੇ, ਕੋਈ ਫਰਕ ਨਹੀਂ ਇਹ ਚ। ਕਚਹਿਰੀਆਂ ਕਾਨੂੰਨ ਮਾੜਿਆਂ ਖਾਤਰ ਹੋਰ, ਤਕੜਿਆਂ ਖਾਤਰ ਹੋਰ। ਪਹਿਲਾਂ ਵੀ ਅੰਗਰੇਜ਼ਾਂ ਵੇਲੇ ਵੀ ਚੱਲੇ ਨੇ, ਅੱਜ ਵੀ ਦੀ- ਜਿਹੜੀ ਅੱਜ ਦੀ ਹਾਲਤ ਆ ਉਹ 'ਚ ਵੀ ਚੱਲ ਰਹੇ।
ਉਹ ਤਾਂ ਕਹਿੰਦੇ ਸੀ ਬਾਹਰਲੇ ਦੇਸ਼ੋਂ ਆ ਕੇ ਰਾਜ ਕੀਤਾ ਇੰਡੀਆ ਤੇ, ਪਰ ਇਹਨਾਂ ਨੇ ਤਾਂ ਤ- ਲੋਕਾਂ ਵਾਸਤੇ ਲੋਕਾਂ ਦਾ ਕਾਨੂੰਨ ਲੋਕਾਂ ਦੁਆਰਾ ਲੋਕਾਂ ਲਈ ਬਣਾਇਆ। ਉਹ ਉਹ ਚੀਜ਼ ਤੁਹਾਨੂੰ ਨਜ਼ਰ ਨਹੀਂ ਆਉਂਦੀ?
ਇਹ ਉਹਨਾਂ ਦੇ ਪੈਰੋਕਾਰ ਰਹੇ ਨੇ ਜਿਹੜੇ ਕੁਝ ਬੰਦੇ ਤੇ ਜਿਹੜੇ ਅੰਗਰੇਜ਼ਾਂ ਦੀ ਝੂਠ ਚੱਲਦੇ ਰਹੇ ਨੇ, ਅੱਜ ਗੱਦੀਆਂ ਤੇ ਉਹੀ ਨੇ। ਉਹੀ ਆ ਲੋਕ ਭਗਤ ਸਿੰਘ ਦੇ ਰਾਹ ਤੇ ਚੱਲ ਰਹੇ ਨੇ, ਉਹੀ ਲੋਕ ਇਹ ਲੜ ਰਹੇ ਨੇ ਵੀ ਮਨੁੱਖ ਦੇ ਹੱਥੋਂ ਮਨੁੱਖ ਦੀ ਲੋ- ਲੁੱਟ ਨਾ ਹੋਵੇ, ਉਹਨਾਂ ਨੂੰ ਬਰਾਬਰਤਾ ਮਿਲੇ। ਇਹ ਲੜਾਈ ਜਾਰੀ ਰਹੂ, ਇਹ 'ਚ ਕਿੰਨੀਆਂ ਜਾਨਾਂ ਲੱਗਦੀਆਂ ਨੇ। ਪਹਿਲਾਂ ਵੀ ਸਰਕਾਰਾਂ ਨੇ, ਅੰਗਰੇਜ਼ਾਂ ਨੇ ਵੀ ਲਈਆਂ ਨੇ, ਜਲਿਆਂਵਾਲੇ ਬਾਗ 'ਚ ਇਹ ਗੋਲੀ ਚਲਾਈ ਹੈ, ਪਰ ਉਹਨਾਂ ਨੂੰ ਪਰਦੇ ਦੇ ਪਿੱਛੇ ਹੋਣਾ ਪੈ ਗਿਆ ਜੋ ਲੋਕਾਂ ਦਾ ਰੋਹ ਦੇਖ ਕੇ। ਅੱਜ ਵੀ ਚਾਹੇ ਬੰਗਲਾਦੇਸ਼ ਦੀ ਰਾਣੀ ਭਾਰਤ ਕੰਨੀ ਉੱਡਣਾ ਪੈ ਗਿਆ, ਉਹ ਲੋਕਾਂ ਦਾ ਰੋਹ ਰਾਦਾ ਹੁੰਦਾ ਹੈ। ਲੋਕ ਇੱਕ ਪ- ਇੱਕ ਪਾਣੀ ਦੇ ਬਹਾਰ ਦੇ ਤਰ੍ਹਾਂ ਨੇ, ਜਦੋਂ ਇਹ ਵੱਧਦੇ ਨੇ ਫਿਰ ਇਹ ਕੁਝ ਦੇਖਦੇ ਨਹੀਂ ਹੁੰਦੇ ਮੂਹਰੇ। ਫਿਰ ਇਹ ਹੁਣ ਵੀ ਹੇਠਲੀ ਉੱਤੇ ਆਉਣੀ ਹੈ, ਕੁਝ ਸਮਾਂ ਲੱਗ ਜਾਊਗਾ, ਪਰ ਜਿਹੜੇ ਲੋਕ ਦਬੇ ਕੁਚਲੇ ਨੇ ਉਹਨਾਂ ਨੇ ਇੱਕ ਦਿਨ ਉੱਠਣਾ ਹੈ। ਪੂਰਾ ਬੰਬ ਦੀ ਤਰ੍ਹਾਂ ਮੁੱਕੇ ਤਣ ਕੇ ਉਹਨਾਂ ਨੇ ਬਣਨਾ ਹੈ।
ਤੁਹਾਨੂੰ ਇਹ ਖਦਸ਼ਾ ਹੈ ਜਾਂ ਇਹ ਉਮੀਦ ਹੈ ਕਿ ਬੰਗਲਾਦੇਸ਼ ਵਾਲਾ ਹਾਲ ਭਾਰਤ ਦਾ ਹੋਊਗਾ?
ਜਦੋਂ ਲੋਕਾਂ ਦਾ ਹਰ ਆਸੇ ਪਾਸੇ ਸਾਹ ਘੁੱਟਿਆ ਗਿਆ, ਅੱਜ ਸਾਡੇ ਪਾਣੀ ਤੇ ਵੀ ਕਬਜ਼ਾ ਕੰਪਨੀਆਂ ਦਾ ਹੋ ਰਿਹਾ।
ਹੂੰ ਉਹ ਕਿਵੇਂ?
ਮਰਦਾ ਬੰਦਾ ਮਰਦਾ ਬੰਦਾ ਕੀ ਨਹੀਂ ਕਰੂਗਾ?
ਹੂੰ
ਅੱਜ ਜਿਹੜੇ ਚਾਹੇ ਦੌਧਰ ਪਲਾਟ ਲੱਗਿਆ ਦੀ, ਚਾਹੇ ਸਾਨੂੰ ਕਹਿ ਰਹੇ ਨੇ ਇਹ ਦੋਸ਼ੀ ਕਿਸਾਨ ਨੂੰ ਪਾ ਰਹੇ ਨੇ ਵੀ ਥੱਲੇ ਵਾਲਾ ਪਾਣੀ ਵੀ ਤੁਸੀਂ ਗੰਧਲਾ ਕਰਤਾ, ਉੱਪਰਲਾ ਜਿਹੜਾ ਹਵਾ ਤੀ ਉਹ ਵੀ ਤੁਸੀਂ ਗੰਧਲੀ ਕਰਤੀ, ਪਰ ਕਿਸਾਨ ਉਹ 'ਚ ਦੋਸ਼ੀ ਨਹੀਂ।
ਹੂੰ
ਉਹ 'ਚ ਚਾਰ ਕੰਪਨੀਆਂ ਨੇ। ਅੱਜ ਸਾਨੂੰ ਠੰਡੇ ਪੀਤੇ ਬਿਨਾਂ ਸਰ ਸਕਦਾ, ਜਿਹੜਾ ਬਹੁਤ ਵੇਸਟ ਪਾਣੀ ਜਾਂਦੀ ਹੈ।
ਹੂੰ
ਸ਼ਰਾਬ ਵਾਲੀ ਫੈਕਟਰੀ ਹੈ, ਉਹ ਕਿੰਨਾ ਪਾਣੀ ਵੇਸਟ ਜਾਂਦਾ, ਉਹਨਾਂ ਦਾ ਅੱਜ ਕੋਈ ਨਾਂ ਨਿਸ਼ਾਨ ਨਹੀਂ।
ਹੂੰ
ਇਕੱਲੇ ਕਿਸਾਨ ਨੂੰ ਇਹ 'ਚ ਦੋਸ਼ੀ ਪਾਇਆ ਜਾਂਦਾ। ਜਿਹੜੀ ਕਿਸਾਨ ਦੇ ਝੋਨੇ ਦੀ ਫਸਲ ਲੈ ਕੇ ਆਏ, ਕਿਸਾਨ ਨਹੀਂ ਲੈ ਕੇ ਆਏ, ਉਹ ਵੀ ਜ਼ਿੰਮੇਵਾਰ ਇੱਥੋਂ ਦੀਆਂ ਸਰਕਾਰਾਂ ਨੇ।
ਹੂੰ
ਇੱਥੋਂ ਦੇ ਬੁੱਧੀਜੀਵੀ ਉਦੋਂ ਵੀ ਪਿੱਟੇ ਦੀ ਵੀ ਪੰਜਾਬ ਦੇ ਅਨੁਕੂਲ ਨਹੀਂ। ਜਿੰਨੀ ਫਸਲ ਚਾਹੀਦੀ ਹੈ ਇੱਥੇ ਤੇਰਾਂ ਐਮ ਐਮ ਫਸਲ ਪਾਣੀ ਚਾਹੀਦਾ ਮੰਨ ਲਓ ਵੀ ਬਾਰਿਸ਼ ਦਾ, ਇੱਥੇ ਤਾਂ ਚਾਰ ਐਮ ਐਮ ਬਾਰਿਸ਼ ਹੁੰਦੀ ਹੈ। ਇੱਥੇ ਝੋਨੇ ਦੀ ਫਸਲ ਦੇ ਅਨੁਕੂਲ ਹੀ ਨਹੀਂ ਤੇ ਪੰਜਾਬ। ਇਹ ਇੱਕ ਕੰਪਨੀਆਂ ਦਾ ਸਮਾਨ ਵੇਚਣ ਦੀ ਖਾਤਰ, ਕੀੜੇ ਮਾਰ ਦਵਾਈਆਂ ਵੇਚਣੀਆਂ ਦੀ ਆ, ਵੱਡੇ ਟਰੈਕਟਰ ਵੇਚਣ ਦੀ, ਕਿਸਾਨ ਕਜਰਈ ਕਰਨੇ ਦੀ, ਉਹਦੇ ਕਰਕੇ ਹਰੀ ਕ੍ਰਾਂਤੀ ਲੈ ਕੇ ਆਏ ਇਹ, ਇਹਨਾਂ ਦੀ ਲੋੜ ਤੀ।
ਹੂੰ ਹੂੰ
ਅੱਜ ਇਹ ਕਿਸਾਨਾਂ ਨੂੰ ਪਾਣੀ ਦਾ ਸਾਰਾ ਕੁਝ ਗੰਦਾ ਕਰਕੇ ਕੰਪਨੀਆਂ ਨੂੰ ਪਾਣੀ ਵੇਚਣ ਦੀ ਖਾਤਰ ਇਹ 'ਚ ਕਿਸਾਨਾਂ ਨੂੰ ਦੋਸ਼ੀ ਪਾ ਰਹੇ।
ਹੂੰ ਹੂੰ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਹਾਂਜੀ।